ਕੰਟਰੋਲ ਕਰਨ ਵਿੱਚ ਬੇਅਸਰ ਰਿਹਾ। ਉਹਦੀ ਇੱਥੇ ਬਹੁਤ ਕੁੱਤੇ ਖਾਣੀ ਵੀ ਹੋਈ ਬਾਅਦ ਚ ਮਾਊਂਟਬੈਟਨ ਦੀ। ਹੁਣ ਹੋ ਗਿਆ ਤੀਜਾ ਹਿੱਸਾ ਜਿਹੜਾ ਉਹਨੇ ਲਿਖਿਆ, ਭਾਰਤੀ ਕਬਜ਼ੇ ਹੇਠ ਸਿੱਖ। ਲਿਖਦਾ ਉਹ, ਪੰਜਾਬ ਦੀ ਵੰਡ ਤੋਂ ਬਾਅਦ ਸਿੱਖ ਆਗੂਆਂ ਨੇ ਉੱਨੀ ਸੌ ਪਚਵੰਜਾ ਵਿੱਚ ਸ੍ਰੀ ਦਰਬਾਰ ਸਾਹਿਬ ਤੋਂ ਆਜ਼ਾਦੀ ਦਾ ਸੰਘਰਸ਼ ਆਰੰਭਿਆ। ਇਸ ਮੋਰਚੇ ਨੂੰ ਭਾਰਤੀ ਫੌਜ ਤੇ ਪੁਲਿਸ ਨੇ ਕੁਚਲ ਦਿੱਤਾ ਅਤੇ ਇਸ ਦੌਰਾਨ ਅਨੇਕਾਂ ਸਿੱਖਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਅਨੇਕਾਂ ਨੂੰ ਸ਼ਹੀਦ ਕੀਤਾ ਗਿਆ। ਇਸ ਦੌਰਾਨ ਇਸ ਦੌਰ ਵਿੱਚ ਸਿੱਖਾਂ ਦੀ ਆਜ਼ਾਦੀ ਦੀ ਰੀਝ ਨੇ ਰੂਸ ਦਾ ਧਿਆਨ ਆਪਣੇ ਵੱਲ ਖਿੱਚਿਆ। ਹੁਣ ਆਉਂਦੀ ਆ ਰਸ਼ੀਆ ਇਹਦੇ ਵਿੱਚ। ਅਗਲਾ ਧਿਆਨ ਨਾਲ ਨੋਟ ਕਰਨ ਵਾਲੀਆਂ ਬੱਚਿਓ, ਜਿੰਨੇ ਛੋਟੇ ਵੀ ਸੁਣਦੇ ਹੋ, ਜਿੰਨੇ ਵੱਡੇ ਵੀ, ਮੇਰੇ ਹਾਣੀ ਭਰਾ ਵੀ ਸੁਣਦੇ ਹੋ, ਹੁਣ ਆਹ ਗੱਲ ਉੱਥੇ ਆ ਗਈ ਆ ਜਿਹੜੀਆਂ ਲਾਲ ਲੀਰਾਂ ਨੇ ਜਿਹੜੀ ਕਰਤੂਤ ਸਾਡੇ ਨਾਲ ਕੀਤੀ ਉਦੋਂ ਚੁਰਾਸੀ ਵੇਲੇ। ਤੇ ਇਹਦੇ ਵਿੱਚ ਉਹ ਲਿਖਦਾ ਕਿ ਇਸ ਦੌਰ ਵਿੱਚ ਸਿੱਖਾਂ ਦੀ ਆਜ਼ਾਦੀ ਦੀ ਰੀਝ ਨੇ ਰੂਸ ਦਾ ਧਿਆਨ ਆਪਣੇ ਵੱਲ ਖਿੱਚਿਆ। ਸਿੱਖ ਜਵਾਨੀ ਨੂੰ ਕਮਿਊਨਿਸਟ ਨਾਲ ਜੋੜਨ ਲਈ ਰੂਸ ਦੀ ਖੁਫੀਆ ਏਜੰਸੀ ਕੇ ਜੀ ਬੀ ਨਕਸਲਵਾੜੀ ਨਕਸਲਵਾੜੀ ਲਹਿਰ ਨੂੰ ਫੰਡ ਭੇਜਦੀ ਰਹੀ, ਪਰ ਇਹ ਲਹਿਰ ਸਿੱਖ ਵਿਸ਼ਵਾਸ ਦੀ ਤਾਕਤ ਨੂੰ ਹਰਾਉਣ ਵਿੱਚ ਬੁਰੀ ਤਰ੍ਹਾਂ ਨਾਕਾਮਯਾਬ ਰਹੀ। ਯਾਨੀ ਕਿ ਇਹਨਾਂ ਦਾ ਕੇ ਜੀ ਬੀ ਦਾ ਤੇ ਰਸ਼ੀਆ ਗਵਰਨਮੈਂਟ ਦਾ ਇਰਾਦਾ ਇਹ ਸੀ ਕਿ ਅਸੀਂ ਇੱਥੇ ਇੱਕ ਅਲੱਗ ਸਟੇਟ ਬਣਾ ਸਕਦੇ ਹਾਂ ਜੇ ਅਸੀਂ ਕਮਿਊਨਿਸਟ ਦਾ ਮਤਲਬ ਗਲਬਾ ਪਾ ਲਈਏ ਪੰਜਾਬ ਸਟੇਟ ਤੇ, ਪਰ ਉਹ ਨਾਕਾਮਯਾਬ ਰਹੇ, ਕਿਉਂਕਿ ਬੇਸ਼ੱਕ ਨਕਸਲਵਾੜੀ ਲਹਿਰ ਦੇ ਵਿੱਚ ਬੰਦੇ ਲੜਦੇ ਸੀਗੇ, ਲੇਕਿਨ ਹੈ ਤਾਂ ਖੂਨ ਤਾਂ ਸਿੱਖਾਂ ਦਾ ਹੀ ਸੀ ਨਾ, ਸਿੱਖ ਹੀ ਸੀ ਨਾ, ਪੰਜਾਬੀ ਸੀ ਨਾ। ਇਸ ਕਰਕੇ ਉਹ ਕਹਿੰਦਾ ਨਕਸਲ ਉਹ ਨਾਕਾਮਯਾਬ ਹੋ ਗਏ ਇਹਦੇ ਵਿੱਚ। ਇਸ ਸਮੇਂ ਦੌਰਾਨ ਕੇ ਜੀ ਬੀ ਦੇ ਸੀਨੀਅਰ ਅਧਿਕਾਰੀ ਅਕਸਰ ਦਿੱਲੀ ਤੇ ਲੁਧਿਆਣੇ ਆਉਂਦੇ ਰਹੇ। ਦੇਖੋ ਤੁਸੀਂ, ਪੰਜਾਬ ਦੇ ਲੁਧਿਆਣੇ ਦਾ ਵੀ ਉਹ ਜ਼ਿਕਰ ਕਰਦਾ। ਲੁਧਿਆਣੇ ਆਉਂਦੇ ਰਹੇ। ਉਹਨਾਂ ਨੇ ਰੂਸ ਦੀ ਰਾਜਧਾਨੀ ਮਾਸਕੋ ਵਿੱਚ ਪੰਜਾਬੀ ਸਾਹਿਤਕਾਰਾਂ ਨਾਲ ਕਈ ਮੀਟਿੰਗਾਂ ਵੀ ਕੀਤੀਆਂ। ਆ ਸਾਡੀਆਂ ਲਾਲ ਲੀਰਾਂ ਵੀ ਗਈਆਂ ਉੱਥੇ, ਕਈਆਂ ਦੇ ਤਾਂ ਮੈਨੂੰ ਨਾਂ ਵੀ ਪਤਾ ਨਹੀਂ। ਇਹ ਖਬਰ ਵੱਡੀ ਆ, ਇਸ ਕਰਕੇ ਮੈਂ ਗੁਰੇਜ਼ ਕਰਦਾ ਉਹਨਾਂ ਚੀਜ਼ਾਂ ਤੋਂ। ਤੇ ਪਰ ਇੱਕ ਬੇਨਤੀ ਜ਼ਰੂਰ ਹੈ ਕਿ ਖਬਰ ਨੂੰ ਬਾਰ-ਬਾਰ ਪੜ੍ਹਿਓ, ਇੱਕ ਇੱਕ ਲਾਈਨ ਦੇ ਵਿੱਚੋਂ ਤੁਹਾਨੂੰ ਕਈ ਲਾਈਨਾਂ ਮਿਲਣਗੀਆਂ ਜਦੋਂ ਤੁਸੀਂ ਗੌਰ ਨਾਲ ਆਰਾਮ ਨਾਲ ਬੈਠ ਕੇ ਪੜ੍ਹੋਗੇ। ਵੱਡਾ ਲੇਖ ਹੈ, ਇਹਨੂੰ ਆਰਾਮ ਨਾਲ ਕੱਲੀ ਕੱਲੀ ਲਾਈਨ ਨੂੰ ਪੜ੍ਹ ਕੇ ਰੋਕ ਲਿਆ ਕਰੋ, ਵੀਡੀਓ ਰੋਕ ਕੇ ਸੋਚਿਆ ਕਰੋ, ਫਿਰ ਉਹਦਾ ਮਤਲਬ ਕੱਢਿਆ ਕਰੋ, ਬਹੁਤ ਮਤਲਬ ਨਿਕਲਦੇ ਆ ਇਹਦੇ ਵਿੱਚੋਂ। ਤੇ ਕਹਿੰਦਾ ਸਾਹਿਤਕਾਰਾਂ ਨਾਲ ਕਈ ਮੀਟਿੰਗਾਂ ਵੀ ਕੀਤੀਆਂ। ਬਾਅਦ ਵਿੱਚ ਕੀਤੇ ਗਏ ਖੁਲਾਸਿਆਂ ਵਿੱਚ ਕੇਜੀਬੀ ਏਜੰਟ ਬੇਸੀਲੀ ਮਿਤਰੋਖਿਨ, ਉਹ ਬੰਦੇ ਦਾ ਨਾਂ ਸੀ ਜਿਹੜਾ ਕੇਜੀਬੀ ਦਾ ਏਜੰਟ ਸੀ ਇੱਥੇ ਇੰਡੀਆ ਪੰਜਾਬ ਦੇ ਵਿੱਚ ਭੇਜਿਆ ਹੋਇਆ, ਉਹਦਾ ਨਾਂ ਸੀ ਬੇਸੀਲੀ ਮਿਤਰੋਖਿਨ। ਉਹਨੇ ਕਹਿੰਦਾ ਮੰਨਿਆ ਕਿ ਕੇਜੀਬੀ ਨੇ ਪੰਜਾਬ ਵਿੱਚ ਕਮਿਊਨਿਸਟ ਲਹਿਰ ਦੀ ਅਸਫਲਤਾ ਨੂੰ ਆਪਣਾ ਘਾਟਾ ਮੰਨਿਆ। ਉਹਨਾਂ ਨੇ ਜਾਣੀ ਉਹਦੇ ਵਿੱਚ ਆਪਣੀ ਬੇਇੱਜ਼ਤੀ ਮੰਨੀ ਕਿ ਅਸੀਂ ਕਮਿਊਨਿਸਟ ਜਿਹੜਾ ਰਾਜ ਪੰਜਾਬ ਦੇ ਵਿੱਚ ਲਿਆਉਣਾ ਚਾਹੁੰਦੇ ਸੀ, ਉਹ ਅਸੀਂ ਨਹੀਂ ਲਿਆ ਸਕੇ। ਉਹਨਾਂ ਨੇ ਆਪਣੀ ਹਤਕ ਮੰਨੀ, ਆਪਣੀ ਬੇਇੱਜ਼ਤੀ ਮੰਨੀ ਉਹਦੇ ਵਿੱਚ। ਤੇ ਤਦ ਤੱਕ ਇਸ ਏਜੰਸੀ ਨੇ ਸਿੱਖ ਧਾਰਮਿਕ ਰਵਾਇਤਾਂ ਨੂੰ ਖੋਖਲਾ ਕਰਨ ਅਤੇ ਸਿੱਖਾਂ ਦੇ ਟੀਚੇ ਨੂੰ ਕੁਚਲਣ ਲਈ ਆਪਣੀ ਵਿਉਂਤਬੰਦੀ ਵਿੱਚ ਤਬਦੀਲੀ ਕਰ ਲਈ। ਸੋਵੀਅਤ ਰੂਸ ਵੱਲੋਂ ਮਾਇਕ ਤੌਰ ਤੇ ਸਮਰਥਨ ਹਾਸਲ ਇੰਦਰਾ ਗਾਂਧੀ ਨੇ ਇਸ ਵਿਉਂਤਬੰਦੀ ਨੂੰ ਲਾਗੂ ਕਰਨਾ ਸੀ। ਮਿੱਤਰੋਖਿਨ ਨੇ ਇਹ ਵੀ ਖੁਲਾਸਾ ਕੀਤਾ ਕਿ ਕੇਜੀਬੀ ਦੇ ਸਿੱਖ ਮਸਲੇ ਦੇ ਸਬੰਧ ਵਿੱਚ ਅਮਰੀਕਾ ਦੇ ਅਕਸ ਨੂੰ ਧੁੰਦਲਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਇਹ ਕਾਮਯਾਬ ਨਹੀਂ ਹੋਈਆਂ। ਪਰ ਉਸ ਦੇ ਇਹਨਾਂ ਕਾਰਨਾਮਿਆਂ ਦੇ ਸਿੱਟੇ ਵਜੋਂ ਸਿੱਖਾਂ ਦੇ ਸਭ ਤੋਂ ਮੁਕੱਦਸ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਉੱਪਰ ਭਾਰਤੀ ਫੌਜ ਨੇ ਹਮਲਾ ਕੀਤਾ। ਇਸ ਦੌਰਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ, ਜੋ ਕਿ ਸਿੱਖਾਂ ਦੇ ਸਭ ਤੋਂ ਵੱਡੇ ਤੇ ਕੌਮ ਨੂੰ ਆਪਣੇ ਵੱਲ ਖਿੱਚਣ ਵਾਲੇ ਆਗੂ ਸਨ, ਦੀ ਸ਼ਹਾਦਤ ਹੋਈ। ਫਿਰ ਵੀ ਸਾਰਾ ਕੁਝ ਉਸ ਵਿਉਂਤਬੰਦੀ ਮੁਤਾਬਕ ਨਹੀਂ ਹੋਇਆ। ਦੋ ਸਿੱਖ ਅੰਗ ਰੱਖਿਅਕਾਂ ਨੇ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ। ਇਸ ਕਤਲ ਦਾ ਕਾਰਨ ਭਾਰਤ ਦੀ ਰਾਜਧਾਨੀ ਦਿੱਲੀ ਅਤੇ ਭਾਰਤ ਦੇ ਹੋਰ ਹਿੱਸਿਆਂ ਵਿੱਚ ਹਜ਼ਾਰਾਂ ਸਿੱਖਾਂ ਦੀ ਨਸਲਕੁਸ਼ੀ ਹੋਈ। ਆ ਜਿਹੜਾ ਪੈਰਾ ਮੈਂ ਪੜ੍ਹਿਆ, ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਵਾਲਾ, ਜੇ ਤੁਸੀਂ ਮਤਲਬ ਕੱਢੋ। ਇਹ ਜੇ ਮੈਂ ਹੁਣ ਮਤਲਬ ਕੱਢ ਕੇ ਤੁਹਾਨੂੰ ਦੱਸਣ ਲੱਗ ਗਿਆ ਨਾ, ਤਾਂ ਇਹ ਬਹੁਤ ਲੰਬਾ ਹੋ ਜਾਣਾ। ਇਸ ਦੇ ਪ੍ਰਤੀਕਰਮ ਵਜੋਂ ਸਿੱਖਾਂ ਨੇ ਹਥਿਆਰਬੰਦ ਸੰਘਰਸ਼ ਵਿੱਢ ਦਿੱਤਾ, ਜਿਸ ਨੇ ਲਗਭਗ ਖਾਲਿਸਤਾਨ ਦੀ ਉਸਾਰੀ ਕਰ ਹੀ ਦਿੱਤੀ ਸੀ ਕਿ ਉਸੇ ਸਮੇਂ ਮੌਕੇ ਦੇ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਤੇ ਉਸ ਦੇ ਉੱਤਰਾਧਿਕਾਰੀਆਂ ਨੇ ਸਿੱਖ ਆਗੂਆਂ ਨਾਲ ਗੱਲਬਾਤ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ। ਸੰਘਰਸ਼ ਦੇ ਇਸ ਸਾਰੇ ਅਰਸੇ ਦੌਰਾਨ ਇੱਕ ਅੰਦਾਜ਼ੇ ਅਨੁਸਾਰ ਇੱਕ ਲੱਖ ਸਿੱਖ ਨੌਜਵਾਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ, ਝੂਠੇ ਮੁਕਾਬਲਿਆਂ ਵਿੱਚ ਮਾਰਿਆ ਗਿਆ। ਮੌਜੂਦਾ ਸਮੇਂ ਸੰਸਾਰ ਪੱਧਰ ਦੇ ਅਨੇਕਾਂ ਵੱਡੀਆਂ ਸਿੱਖ ਜਥੇਬੰਦੀਆਂ ਆਜ਼ਾਦੀ ਸੰਘਰਸ਼ ਵਿੱਚ ਸਰਗਰਮ ਭੂਮਿਕਾ ਅਦਾ ਕਰ ਰਹੀਆਂ ਹਨ। ਹਾਲ ਹੀ ਵਿੱਚ ਖਾਲਿਸਤਾਨ ਰੈਫਰੈਂਡਮ ਨੂੰ ਸਿੱਖਾਂ ਦਾ ਵੱਡਾ ਹੁੰਗਾਰਾ ਮਿਲਿਆ। ਇਹ ਲਹਿਰ ਉਦੋਂ ਹੋਰ ਵੀ ਪ੍ਰਚੰਡ ਹੋ ਗਈ ਜਦੋਂ ਕੈਨੇਡਾ ਵਿੱਚ ਨੌਜਵਾਨ ਸਿੱਖ ਆਗੂ ਭਾਈ ਹਰਦੀਪ ਸਿੰਘ ਨਿੱਝਰ ਦਾ ਸਰੀ ਵਿੱਚ ਕਤਲ ਹੋਇਆ।
ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਭਾਈ ਨਿੱਜਰ ਦੇ ਇਸ ਕਤਲ ਲਈ ਭਾਰਤ ਸਰਕਾਰ ਨੂੰ ਦੋਸ਼ੀ ਠਹਿਰਾਇਆ ਹੈ। ਬਾਕੀ ਫਾਈਵ ਆਈਸ ਮੁਲਕਾਂ, ਜਿਨ੍ਹਾਂ ਵਿੱਚ ਕੈਨੇਡਾ ਤੋਂ ਇਲਾਵਾ ਅਮਰੀਕਾ, ਯੂਕੇ, ਆਸਟ੍ਰੇਲੀਆ, ਨਿਊਜ਼ੀਲੈਂਡ ਵੀ ਆ ਜਾਂਦੇ ਨੇ, ਨੇ ਇਹਨਾਂ ਦੇਸ਼ਾਂ ਦੇ ਮਾਮਲੇ ਵਿੱਚ ਕੈਨੇਡਾ ਦਾ ਡਟ ਕੇ ਸਮਰਥਨ ਕੀਤਾ ਹੈ। ਭਾਰਤ ਵੱਲੋਂ ਸਿੱਖਾਂ ਉੱਪਰ ਚਲਾ ਜਾ ਚਲਾਏ ਜਾ ਰਹੇ ਦਮਨ ਚੱਕਰ ਉੱਪਰ ਰੋਸ਼ਨੀ ਪਾਈ ਹੈ ਤਾਂ ਜੋ ਦੁਨੀਆ ਨੂੰ ਦੁਨੀਆ ਇਸ ਨੂੰ ਦੇਖ ਸਕੇ। ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਮਹਿਜ ਦਹਿਸ਼ਤਵਾਦ ਦੀ ਕਾਰਵਾਈ ਨਹੀਂ ਹੈ, ਸਗੋਂ ਇਹ ਅਮਰੀਕਾ ਅਤੇ ਰੂਸ ਦਾ ਆਪਸੀ ਭੂਗੋਲਿਕ ਸਿਆਸੀ ਲੜਾਈ ਦਾ ਇੱਕ ਹਿੱਸਾ ਬਣ ਗਿਆ ਹੈ। ਹੁਣ ਆ ਜਿਹੜਾ ਸਾਰਾ ਪੈਰਾ ਮੈਂ ਪੜ੍ਹਿਆ ਨਾ, ਇਹ ਜਿਹਦੇ ਵਿੱਚ ਮੈਂ ਸ਼ੁਰੂ ਚ ਬੋਲਿਆ ਸੀ ਕਿ ਭਾਰਤੀ ਕਬਜ਼ੇ ਹੇਠ ਸਿੱਖ, ਇਹ ਪੈਰਾ ਤੁਸੀਂ ਆਰਾਮ ਨਾਲ ਬੈਠ ਕੇ ਪੜ੍ਹਿਓ, ਉਹਦੇ ਵਿੱਚੋਂ ਮਤਲਬ ਤੁਹਾਨੂੰ ਬੜੇ ਨਿਕਲਣਗੇ। ਜਿਹੜੇ ਸਮਝਦਾਰ ਲੋਕ ਨੇ, ਜਿਹੜੇ ਜਾਣਦੇ ਨੇ, ਉਹਨਾਂ ਨੂੰ ਇਹਦਾ ਸਾਰਾ ਕੁਝ ਕੱਚਾ ਚਿੱਠਾ ਸਾਰਾ ਕੁਝ ਇਸ ਪੈਰੇ ਚੋਂ ਮਿਲ ਜਾਏਗਾ। ਹੁਣ ਲਾਸਟ ਦੂ ਚੌਥਾ ਪੈਰਾ ਉਹ ਲਿਖਦਾ, ਦੱਖਣੀ ਏਸ਼ੀਆ ਵਿੱਚ ਸਿੱਖਾਂ ਦਾ ਪੁਨਰ ਉਥਾਨ। ਮੇਰਾ ਖਿਆਲ ਲਾਸਟ ਹੀ ਪੈਰਾ ਹੋਊਗਾ। ਹਾਂ, ਇਹ ਲਾਸਟ ਪੈਰਾ, ਜਾਣੀ ਹੁਣ ਉਹ ਏਸ਼ੀਆ ਦੇ ਖਿੱਤੇ ਦੇ ਵਿੱਚ ਸੋਲੂਸ਼ਨ ਦੱਸ ਰਿਹਾ, ਜਿਹੜਾ ਇਹ ਆਰਟੀਕਲ ਉਹਨੇ ਫਾਈਵ ਆਈਸ ਕੰਟਰੀਆਂ ਨੂੰ ਵੀ, ਅਮਰੀਕਾ ਗਵਰਨਮੈਂਟ ਨੂੰ ਵੀ, ਅਮਰੀਕਨ ਇੰਟੈਲੀਜੈਂਸੀਆਂ ਨੂੰ ਵੀ, ਕੈਨੇਡੀਅਨ ਸਾਰੀਆਂ ਇੰਟੈਲੀਜੈਂਸੀਆਂ ਨੂੰ ਵੀ ਦਿੱਤਾ, ਯੂਐਨਓ ਨੂੰ, ਯੂਐਨ ਕੌਂਸਲ ਨੂੰ, ਸਭ ਨੂੰ ਇਹ ਆਰਟੀਕਲ ਉਹਨੇ ਭੇਜਿਆ ਹੋਇਆ। ਹੁਣ ਉਹ ਇਹਦਾ ਹੱਲ ਦੱਸ ਰਿਹਾ ਲਾਸਟ ਦੇ ਵਿੱਚ, ਦੱਖਣੀ ਏਸ਼ੀਆ ਵਿੱਚ ਸਿੱਖਾਂ ਦਾ ਪੁਨਰ ਉਥਾਨ ਲਿਖ ਰਿਹਾ ਉਹ। ਸੱਚ ਸੱਚਮੁੱਚ ਇਹ ਅਚੰਭੇ ਵਾਲੀ ਗੱਲ ਹੈ ਕਿ ਦੂਜਿਆਂ ਦੇ ਜ਼ੁਲਮਾਂ ਅਤੇ ਹਿੰਸਾ ਨੂੰ ਝੱਲ ਰਹੇ ਹੋਣ ਦੇ ਬਾਵਜੂਦ ਸਿੱਖ ਖੁਦ ਕਦੇ ਵੀ ਹਿੰਦੂਆਂ ਅਤੇ ਹੋਰ ਕੌਮਾਂ ਦੇ ਲੋਕਾਂ ਪ੍ਰਤੀ ਕਦੇ ਵੀ ਖੁਣਸੀ ਅਤੇ ਹਿੰਸਕ ਨਹੀਂ ਹੋਏ। ਦੇਖੋ ਤੁਸੀਂ ਕਿੰਨੀ ਸਾਡੀ ਉਹ ਸਿਫਤ ਕਰ ਰਿਹਾ ਬੰਦਾ। ਉਹ ਕਹਿੰਦਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਇਹ ਕਹਿੰਦਾ ਇਹ ਅਚੰਭੇ ਵਾਲੀ ਗੱਲ ਹੈ ਵੀ ਸਿੱਖ ਕਦੇ ਵੀ ਉਹਨਾਂ ਦੇ ਖਿਲਾਫ ਨਹੀਂ ਹੋਏ, ਕਦੇ ਵੀ ਇਹਨਾਂ ਨੇ ਸਿੱਖਾਂ ਨੇ ਉਹਨਾਂ ਦੀ ਮਾਰ ਕੁੱਟ ਨਹੀਂ, ਮਾਰ ਕਟਾਈ ਨਹੀਂ ਕੀਤੀ। ਇਸ ਕੌਮ ਦੇ ਵਸਿੰਦੇ, ਜੋ ਕਿ ਸਖਤ ਮਿਹਨਤ ਕਰਨ ਲਈ ਜਾਣੇ ਜਾਂਦੇ ਹਨ, ਨਵੇਂ ਮਾਹੌਲ ਮੁਤਾਬਕ ਖੁਦ ਨੂੰ ਢਾਲ ਲੈਂਦੇ ਹਨ। ਆਪਣੇ ਦਾੜ੍ਹਿਆਂ ਅਤੇ ਦਸਤਾਰਾਂ ਕਰਕੇ ਵੱਖਰੇ ਜਾਂ ਅਜੀਬ ਦਿਸਦੇ ਹੋ ਸਕਦੇ ਹਨ, ਪਰ ਉਹ ਅੰਦਰੋਂ ਬੇਹੱਦ ਕੋਮਲ ਦਿਲ ਤੇ ਨੇਕ ਇਨਸਾਨ ਨੇ। ਖੇਤੀਬਾੜੀ ਅਤੇ ਫੌਜ ਵਿੱਚ ਫੌਜ ਉਹਨਾਂ ਦੇ ਰਵਾਇਤੀ ਤੌਰ ਤੇ ਮਨਭਾਉਂਦੇ ਕੈਰੀਅਰ ਖੇਤਰ ਰਹੇ ਹਨ, ਪਰ ਚਾਲੂ ਇੱਕੀਵੀਂ ਸਦੀ ਵਿੱਚ ਉਹ in information technology, medicine, engineering ਅਤੇ ਹੋਰ ਖੇਤਰਾਂ ਵਿੱਚ ਵੀ ਆਪਣਾ ਲੋਹਾ ਮਨਵਾ ਰਹੇ ਹਨ।
ਅਮਰੀਕਾ ਤੇ ਕੈਨੇਡਾ ਦੀ ਟਰੱਕਾਂ ਦੀ ਸਨਅਤ ਵਿੱਚ ਵੀ ਉਹਨਾਂ ਦਾ ਵੱਡਾ ਯੋਗਦਾਨ ਹੈ। ਜਿਵੇਂ ਹੀ ਅਮਰੀਕੀਆਂ ਦਾ ਗਲਬਾ ਫਿੱਕਾ ਪੈਂਦਾ ਹੈ, ਤਾਨਾਸ਼ਾਹੀ ਰਾਜ ਸੱਤਾ ਵਾਲੇ ਮੁਲਕਾਂ ਜਿਵੇਂ ਰੂਸ, ਚੀਨ, ਈਰਾਨ, ਇਹਨਾਂ ਦੇ ਗਰੁੱਪ ਨੂੰ ਆਈ ਟੂ ਆਰ ਸੀ ਕਿਹਾ ਜਾਂਦਾ ਹੈ ਅਤੇ ਇਸ ਵਿੱਚ ਭਾਰਤ ਵੀ ਆਉਂਦਾ ਹੈ, ਤੇ ਅਤੇ ਹੋਰਾਂ ਵੱਲੋਂ ਮੌਜੂਦਾ ਨੇਮ ਆਧਾਰਿਤ ਵਰਲਡ ਆਰਡਰ ਨੂੰ ਚੁਣੌਤੀ ਦਿੱਤੀ ਜਾਂਦੀ ਹੈ। ਭਾਰਤ ਨੇ ਅਮਰੀਕੀ ਕਾਰੋਬਾਰੀਆਂ ਲਈ ਆਪਣੀਆਂ ਮੰਡੀਆਂ ਬੰਦ ਕਰ ਲਈਆਂ ਹਨ। ਉਹ ਆਰਥਿਕ ਤੌਰ ਤੇ ਚੀਨ ਨਾਲ ਜੋਟੀ ਪਾ ਰਿਹਾ ਹੈ। ਅੰਦਰ ਦੀ ਖਬਰ ਦੇ ਰਿਹਾ ਇਹ ਕਿ ਚੀਨ ਨਾਲ ਉੱਪਰੋਂ ਤਾਂ ਵਿਖਾਵਾ ਕਰ ਰਿਹਾ ਨਾ ਕਿ ਅਸੀਂ ਇੱਕ ਦੂਜੇ ਦੇ ਦੁਸ਼ਮਣ ਆ, ਪਰ ਉਹ ਲਿਖ ਰਿਹਾ ਅਸਲੀਅਤ ਇਹਦੀ। ਕਹਿੰਦਾ ਅੰਦਰੋਂ ਜੋਟੀ ਪਾ ਰਿਹਾ ਉਹ, ਕਾਰੋਬਾਰੀਆਂ ਲਈ ਮੰਡੀਆਂ ਉਹਨੇ ਬਾਹਰਲਿਆਂ ਲਈ ਬੰਦ ਕਰਤੀਆਂ, ਇਹ ਆਰਥਿਕ ਤੌਰ ਤੇ ਚੀਨ ਨਾਲ ਜੋਟੀ ਪਾ ਰਿਹਾ ਹੈ। ਰੂਸ ਅਤੇ ਈਰਾਨ ਨਾਲ ਖਤਰਨਾਕ ਫੌਜੀ ਗੱਠਜੋੜ ਕਾਇਮ ਕਰ ਰਿਹਾ ਹੈ, ਇੰਡੀਆ ਦੀ ਗੱਲ ਕਰ ਰਿਹਾ ਉਹ। ਪਰਮਾਣੂ ਬੰਬ ਦੀ ਤਾਕਤ ਰੱਖਣ ਵਾਲਾ ਪਾਕਿਸਤਾਨ ਅਸਥਿਰਤਾ ਦਾ ਸਾਹਮਣਾ ਕਰ ਰਿਹਾ ਹੈ, ਇਸ ਦਾ ਅਰਥਚਾਰਾ ਖਤਰੇ ਵਿੱਚ ਹੈ। ਪਾਕਿਸਤਾਨ ਭਾਰਤ ਟਕਰਾਅ ਨੇ ਅਫਗਾਨਿਸਤਾਨ ਤੇ ਪੂਰੇ ਯੂਰੇਸ਼ੀਆ ਨੂੰ ਆਰ ਅਸਥਿਰ ਕੀਤਾ ਹੋਇਆ ਹੈ। ਇਸ ਨਾਲ ਪਰਮਾਣੂ ਮਹਾਜੰਗ ਛਿੜ ਸਕਦੀ ਹੈ। ਇਹ ਇੱਕ ਅਜਿਹਾ ਟਕਰਾਅ ਹੋਵੇਗਾ ਜਿਹਦੇ ਵਿੱਚ ਘੱਟੋ ਘੱਟ ਸੌ ਮਿਲੀਅਨ ਲੋਕਾਂ ਦੀ ਜਾਨ ਜਾ ਸਕਦੀ ਹੈ। ਬਹੁਤ ਧਿਆਨ ਨਾਲ ਇਹ ਜਦੋਂ ਤੁਸੀਂ ਸੁਣੋਗੇ ਨਾ, ਰੋਕ ਰੋਕ ਕੇ ਧਿਆਨ ਨਾਲ ਸੁਣਨ ਵਾਲੀਆਂ ਇਹ ਗੱਲਾਂ ਨੇ। ਤੇ ਹੁਣ ਉਹ ਲਿਖਦਾ ਕਿ ਇਹਦੇ ਵਿੱਚ ਸੌ ਮਿਲੀਅਨ ਲੋਕ ਮਰ ਸਕਦੇ ਨੇ ਤੇ ਈਰਾਨ ਦੀ ਮੌਜੂਦਾ ਵਰਲਡ ਆਰਡਰ ਦਾ ਮੁਕਾਬਲਾ ਕਰਨ ਅਤੇ ਆਪਣੇ ਗੁਆਂਢੀ ਮੁਲਕਾਂ ਨੂੰ ਧਮਕਾਉਣ ਦੀ ਸਮਰੱਥਾ ਦਾ ਸਿਹਰਾ ਵੀ ਕਹਿੰਦਾ ਇਹ ਆਈ ਵਨ ਆਰ ਸੀ ਗੱਠਜੋੜ ਨੂੰ ਜਾਂਦਾ ਹੈ, ਜਿਹੜਾ ਇਹਨਾਂ ਦਾ ਗੱਠਜੋੜ ਹੈ। ਤੇ ਯੂਕਰੇਨ ਦੀ ਜੰਗ ਇੱਕ ਸਾਲ ਵਿੱਚ ਖਤਮ ਹੋ ਜਾਣੀ ਸੀ, ਜਿਸ ਵਿੱਚ ਯੂਕਰੇਨ ਦੀ ਜਿੱਤ ਹੋਣੀ ਸੀ, ਜੇਕਰ ਰੂਸ ਨੂੰ ਭਾਰਤ ਅਤੇ ਚੀਨ ਜ਼ਰੀਏ ਅਹਿਮ ਸਮਰਥਨ ਨਾ ਮਿਲਦਾ। ਸ਼ਰੇਆਮ ਹੀ ਲਿਖ ਰਿਹਾ ਉਹ, ਕਹਿੰਦਾ ਜਿਹੜੀ ਇੱਕ ਸਾਲ ਚੱਲਣ ਵਾਲੀ ਜੰਗ ਸੀ ਰਸ਼ੀਆ ਤੇ ਯੂਕਰੇਨ ਦੀ, ਜੇ ਚੀਨ ਔਰ ਭਾਰਤ ਇੰਡੀਆ ਅੰਦਰ ਖਾਤੇ ਉਹਨਾਂ ਦਾ ਸਮਰਥਨ ਨਾ ਕਰਦਾ ਹੁੰਦਾ ਤਾਂ ਇਹ ਇੱਕ ਸਾਲ 'ਚ ਖਤਮ ਹੋ ਜਾਣੀ ਸੀ ਔਰ ਯੂਕਰੇਨ ਨੇ ਜਿੱਤਣਾ ਸੀ। ਪਰ ਇਸ ਸੰਕਟ ਦਰਮਿਆਨ ਇੱਕ ਆਸ ਦੀ ਕਿਰਨ ਵੀ ਹੈ। ਹੁਣ ਉਹ ਸੋਲੂਸ਼ਨ ਦੱਸ ਰਿਹਾ ਹੈ ਕਿ ਇਹ ਜਿਹੜੀਆਂ ਪਾਵਰਾਂ ਦੇ ਵਿਚਾਲੇ ਬੈਠੇ ਹੋ ਤੁਸੀਂ, ਇਹਦੇ ਨਾਲ ਇੰਨਾ ਨੁਕਸਾਨ ਹੋ ਸਕਦਾ। ਹੁਣ ਇੱਕ ਆਸ ਦੀ ਕਿਰਨ ਉਹ ਦੱਸ ਰਿਹਾ। ਉਹ ਦੱਸ ਕਿਹਨੂੰ ਰਿਹਾ? ਫਾਈਵ ਆਈਸ ਨੂੰ, ਯੂਐਨਓ ਨੂੰ, ਯੂਐਨ ਕੌਂਸਲ ਨੂੰ, ਅਮਰੀਕਨ ਇੰਟੈਲੀਜੈਂਸ ਨੂੰ, ਅਮਰੀਕਾ ਦੀ ਗਵਰਨਮੈਂਟ ਨੂੰ, ਹੋਰ ਜਿਹੜੇ ਜਿਹੜੇ ਇਹ ਬੈਸਟ ਜਿਹੜੇ ਦੇਸ਼ ਨੇ, ਬੈਸਟ ਦੇਸ਼ਾਂ ਨੂੰ ਉਹ ਇਹਦਾ ਸੋਲੂਸ਼ਨ ਦੱਸ ਰਿਹਾ ਲਾਸਟ ਦੇ ਵਿੱਚ ਉਹ। ਤੇ ਇਹਦੇ ਤੇ ਡਿਬੇਟ ਨਾ ਹੋਵੇ, ਇਸ ਬੰਦੇ ਦੀ ਮੰਨੀ ਨਾ ਜਾਵੇ, ਇਹ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਬੰਦੇ ਨੂੰ ਜਿੰਨਾ ਕੁ ਮੈਂ ਪੜ੍ਹਿਆ ਤਾਂ ਮੈਂ ਤਾਂ ਜਾਣ ਗਿਆ, ਔਰ ਤੁਸੀਂ ਜਦੋਂ ਆਰਾਮ ਨਾਲ ਸੁਣ ਕੇ ਪੜ੍ਹੋਗੇ, ਸੋਚੋਗੇ ਤਾਂ ਤੁਸੀਂ ਵੀ ਜਾਣ ਜਾਓ ਕਿ ਇਹ ਬੰਦੇ ਦਾ ਬੰਦਾ ਕਿੰਨਾ ਪਾਵਰਫੁਲ ਬੰਦਾ ਹੈ ਗੋਰਾ। ਹੁਣ ਉਹਨੇ ਲਿਖਿਆ ਕਿ ਪਰ ਇਸ ਸੰਕਟ ਦਰਮਿਆਨ ਇੱਕ ਆਸ ਦੀ ਕਿਰਨ ਵੀ ਹੈ। ਇਹ ਸੰਕਟ ਅਮਨ ਤੇ ਖੁਸ਼ਹਾਲੀ ਲਈ ਭਾਰਤੀ ਉਪ ਮਹਾਦੀਪ ਦੀਆਂ ਸਰਹੱਦਾਂ ਨੂੰ ਮੁੜ ਪ੍ਰਵਸਿਤ ਕਰਨ ਦਾ ਮੌਕਾ ਪ੍ਰਦਾਨ ਕਰਦਾ ਹੈ।